ਬਾਈ ਜੀ, ਜੇਬੀ ਮੋਟਰਜ਼ ਬਠਿੰਡੇ ਵਾਲੇ ਨੇ ਧਮਾਕਾ ਕਰਤਾ। ਜਿਹੜਾ ਬੰਦਾ ਬਾਈ ਵੀਡੀਓ ਸ਼ੇਅਰ ਕਰਕੇ ਆਊਗਾ, ਵੀਡੀਓ ਦਾ ਸਕਰੀਨਸ਼ਾਟ ਮਾਰ ਕੇ ਮੇਰੀ ਵੀਡੀਓ ਨੂੰ ਦੇਖ ਕੇ ਬਾਈ ਨੂੰ ਫੋਨ ਕਰੂਗਾ, ਉਹਦੇ ਲਈ ਬਾਈ ਡਿਸਕਾਊਂਟ ਕਿੰਨਾ? ਦਸ ਹਜ਼ਾਰ ਰੁਪਿਆ ਹਰ ਗੱਡੀ ਦੇ ਮਗਰ। ਇਹ ਜਿਹੜੀ ਤੁਸੀਂ ਗੱਡੀ ਦੇਖ ਰਹੇ ਹੋ, ਕਾਲਾ ਘੋੜਾ ਕਰੇਟਾ ਗੱਡੀ ਹੈ। ਗੱਡੀ ਨੂੰ ਤੁਸੀਂ ਬਾਈ ਅਹ ਪੂਰੀ ਦੇਖ ਰਹੇ ਹੋ ਅੰਦਰੋਂ, ਬਹੁਤ ਵਧੀਆ ਜੈਨੂਇਨ ਗੱਡੀ ਹੈ, ਬਿਲਕੁਲ ਓਰੀਜਨਲ ਹੈ। ਕੋਈ ਵੀ ਇਸ ਡਾਕੂਮੈਂਟ ਤੋਂ ਲੈ ਕੇ ਗੱਡੀ ਦੇ ਇੰਜਨ ਤੱਕ ਦੀ ਬਾਈ ਗਾਰੰਟੀ ਲੈਂਦੇ ਆ। ਬਾਈ ਨਾਲ ਪੂਰੀ ਗੱਲਬਾਤ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਅਮਰਤ ਬਾਈ, ਠੀਕ ਹੋ?
ਹਾਂਜੀ ਹਾਂਜੀ, ਵਧੀਆ ਵੀਰੇ।
ਬਾਈ, ਇਹ ਗੱਡੀ ਦਾ ਕੀ ਪ੍ਰਾਈਸ ਹੈ ਜੀ?
ਇਹਦਾ ਛੇ ਲੱਖ ਦਸ ਹਜ਼ਾਰ ਰੁਪਏ ਦੀ।
ਛੇ ਲੱਖ ਦਸ ਹਜ਼ਾਰ।
ਹਾਂਜੀ।
ਠੀਕ ਹੈ ਜੀ। ਬਾਈ, ਫਸਟ ਓਨਰ ਹੈ ਕਿ ਸੈਕੰਡ ਓਨਰ ਹੈ ਜੀ?
ਫਸਟ ਓਨਰ ਆ ਜੀ, ਉਣਾਸਠ ਚੱਲੀ ਹੋਈ ਹੈ ਜੀ, ਮੀਟਰ ਪੇਂਟ ਦੀ ਗਾਰੰਟੀ ਹੈ ਵੀਰੇ।
ਫਸਟ ਜੀ। ਕਿੰਨੀ ਚੱਲੀ ਹੈ ਬਾਈ?
ਉਣਾਸਠ, ਉਣਹੱਤਰ ਹਜ਼ਾਰ, ਹਾਂਜੀ।
ਉਣਾਸਠ। ਠੀਕ ਹੈ ਜੀ। ਤੇ ਵੀਰੇ, ਕੋਈ ਓਰੀਜਨਲ ਆਪਾਂ ਜਿਵੇਂ ਕਹਿੰਦੇ ਹਾਂ, ਸਾਰੀ ਓਰੀਜਨਲ, ਤੇ ਕੋਈ ਇੰਜਨ 'ਚ ਪ੍ਰੋਬਲਮ?
ਸਾਰੇ ਓਰੀਜਨਲ ਪੇਂਟ ਦੀ ਹੈ ਜੀ ਵੀਰੇ। ਹਾਂਜੀ ਹਾਂਜੀ। ਕੋਈ ਵੀਰੇ ਇੱਕ ਰੁਪਿਆ ਨਹੀਂ ਲਾਉਣਾ ਤੁਸੀਂ, ਜੈਨੂਅਨ ਚੱਲੀ ਹੋਈ ਕਾਰ ਆ।
ਠੀਕ ਹੈ ਜੀ। ਜੇ ਆਪਾਂ ਏਜੰਸੀ 'ਚ, ਦੋਨੇ ਚਾਬੀਆਂ, ਜੇ ਆਪਾਂ ਏਜੰਸੀ 'ਚ ਦਿਖਾਉਂਦੇ ਆ ਤਾਂ ਇਸ ਗੱਲ ਦੀ ਦੀ ਗਾਰੰਟੀ ਹੈ ਵੀ ਉਹ ਏਜੰਸੀ ਕੋ ਵੀ ਬਿਲਕੁਲ ਓਰੀਜਨਲ ਹੈ, ਕੋਈ ਨੁਕਸ ਨਹੀਂ।
ਦੋਨੇ ਚਾਬੀਆਂ ਜੀ। ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਬਿਲਕੁਲ। ਹਾਂਜੀ
ਤੇ ਇੱਕ ਵੀਰੇ ਆਪਾਂ ਇਹ ਦੱਸਣਾ ਹੈ ਵੀ ਜਿਹੜੀ ਇਹ ਗੱਡੀ ਹੈ ਬਾਈ, ਇਹਦਾ ਕਾਗਜ਼ ਪੱਤਰਾਂ ਦੀ ਜ਼ਿਆਦਾਤਰ ਲੋਕ ਪ੍ਰੋਬਲਮ ਆ ਜਾਂਦੀ ਵੀ ਕਾਗਜ਼ ਪੱਤਰਾਂ 'ਚ ਅਹ, ਚੱਕਰ ਪੈ ਜਾਂਦਾ।
ਹਾਂਜੀ।
ਕਾਗਜ਼ ਪੱਤਰ ਦਾ ਕੋਈ ਰੌਲਾ ਤਾਂ ਨਹੀਂਗਾ?
ਨਾ ਨਾ ਵੀਰੇ, ਪਹਿਲੇ ਨਾਂ ਦੀ ਕਾਰ ਆ ਜੀ, ਦੋਨੇ ਚਾਬੀਆਂ, ਠੀਕ ਹੈ ਜੀ, ਮੀਟਰ ਦੀ ਗਾਰੰਟੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਫੁੱਲ ਇੰਸ਼ੋਰੈਂਸ ਆ ਤੇ ਬਾਕੀ
ਅਮਰਤ ਬਾਈ, ਕਿੰਨਾ ਚਿਰ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ?
ਆਪਾਂ ਨੂੰ ਹੋ ਗਏ ਵੀਰੇ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ।
ਹਾਂਜੀ ਹਾਂਜੀ।
ਗੱਡੀ ਕਈ ਵੀਰ ਹੁੰਦੇ ਆ, ਛੋਟਾ ਬਜਟ ਹੁੰਦਾ, ਕਿੰਨੇ ਤੋਂ ਲੈ ਕੇ ਕਿੰਨੇ ਤੱਕ ਗੱਡੀ ਗੱਡੀ ਆਪਣੀ ਹੈ?
ਆਪਣੇ ਤੋਂ ਹੀ ਲੱਖ ਤੋਂ ਲੈ ਕੇ ਵੀਹ ਪੱਚੀ ਲੱਖ ਤੱਕ ਕਾਰ ਦਵਾ ਦਿੰਦੇ।
ਵੀਹ ਜਾਂ ਪੱਚੀ ਲੱਖ ਤੱਕ।
ਹਾਂਜੀ।
ਬਾਈ, ਇੱਕ ਚਿੱਟਾ ਘੋੜਾ ਖੜਾ ਹੈ ਹਨਾ, ਜਿਹਨੂੰ ਕਹਿੰਦੇ ਚਿੱਟਾ ਘੋੜਾ, ਸਕਾਰਪੀਓ, ਮੁੰਡਿਆਂ ਦੀ ਚੁਆਇਸ। ਚੰਡੀਗੜ੍ਹ ਵਿੱਚ ਇਹਨੂੰ ਕੁੜੀਆਂ ਵੀ ਰੱਖੀ ਬੈਠੀਆਂ ਬਾਈ, ਕਿਉਂਕਿ ਬਹੁਤ ਸੋਹਣੀ ਗੱਡੀ ਹੈ। ਸਕਾਰਪੀਓ ਕਿਹੜਾ ਮਾਡਲ ਹੈ ਵੀਰੇ?
ਇਹ ਸਤਾਰਾਂ ਮਾਡਲ ਆ ਜੀ।
ਜੀ ਠੀਕ ਹੈ ਬਾਈ।
ਹਾਂਜੀ, ਇੱਕ ਲੱਖ ਉੱਨੀ ਹਜ਼ਾਰ ਚੱਲੀ ਹੈ ਜੀ, ਓਰੀਜਨਲ ਪੇਂਟ ਦੀ ਕਾਰ ਆ।
ਠੀਕ ਹੈ ਜੀ।
ਹਾਂਜੀ, ਪਹਿਲੇ ਨਾਂ ਦੀ ਹੈ ਵੀਰੇ।
ਠੀਕ ਹੈ ਜੀ। ਕਿੰਨੇ ਦੀ ਬਣ ਜੂ ਬਾਈ ਆਪਣੇ ਲਈ?
ਇਹ ਤੁਹਾਡੇ ਲਈ ਜੀ ਬਣ ਜੂਗੀ ਦਸ ਕੁ ਲੱਖ ਰੁਪਏ ਦੀ।
ਠੀਕ ਹੈ ਜੀ।
ਹਾਂਜੀ
ਜੇ ਕੋਈ ਡਿਸਕਾਊਂਟ ਕਰਕੇ ਵੀਡੀਓ ਦੇਖ ਕੇ, ਸ਼ੇਅਰ ਕਰਕੇ, ਕਮੈਂਟ ਕਰਕੇ ਆਉਂਦਾ, ਉਹਦੇ ਲਈ ਦਸ ਹਜ਼ਾਰ ਰੁਪਇਆ ਡਿਸਕਾਊਂਟ।
ਹਾਂਜੀ ਹਾਂਜੀ
ਬਾਈ, ਆਪਾਂ ਅੱਗੇ ਚੱਲਦੇ ਹਾਂ। ਬਾਈ ਕੋਲੇ ਗੱਡੀ ਬਾਈ ਇੱਕ ਨਹੀਂ, ਗੱਡੀਆਂ ਬਾਈ ਕੋਲੇ ਅਨੇਕਾਂ, ਤੁਸੀਂ ਵੀਡੀਓ 'ਚ ਦੇਖ ਹੀ ਲਿਆ। ਇੱਕ ਵੀਰੇ ਗੱਡੀ ਆ ਖੜੀ ਹੈ ਜੀ, ਹੈਗੀ ਹੈ ਸਵਿਫਟ ਡਿਜ਼ਾਇਰ।
ਹਾਂਜੀ। ਡਿਜ਼ਾਇਰ, ਹਾਂਜੀ ਵੀਰੇ।
ਇਹ ਬਾਈ ਕੀ ਪ੍ਰਾਈਸ ਹੈ?
ਇਹਦਾ ਪ੍ਰਾਈਜ਼ ਹੈਗਾ ਵੀਰੇ ਸਾਢੇ ਚਾਰ ਲੱਖ ਰੁਪਈਆ ਡਿਮਾਂਡ ਆ ਜੀ, ਚਾਰ ਕੁ ਲੱਖ ਰੁਪਏ ਦੇ ਦਾਂਗੇ ਵੀਰੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਬਾਕੀ ਬਾਈ, ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ। ਤੁਸੀਂ ਵੀਡੀਓ ਦੇਖ ਰਹੇ ਹੋ, ਵੀਡੀਓ ਦੇ ਵਿੱਚ ਇੱਕ ਬਾਈ ਨੇ ਗੱਡੀ ਲਈ ਹੈ ਬਹੁਤ ਹੀ ਘੱਟ ਰੇਟ 'ਚ, ਤੇ ਬਾਈ ਉਹ ਵੀਡੀਓ ਤੁਸੀਂ ਦੇਖੋਗੇ ਨਾ ਤੇ ਬਾਈ ਦਾ ਵਿੱਚ ਤੁਹਾਨੂੰ ਅਸੀਂ ਜ਼ਿਕਰ ਵੀ ਆਇਆ ਕੀਤਾ, ਬਾਈ ਦੀ ਵੀਡੀਓ ਦਿਖਾਈ ਹੈ। ਇੱਥੋਂ ਗੱਡੀ ਵਿਕੀ ਹੈ ਬਹੁਤ ਹੀ ਘੱਟ ਜਾਇਜ਼ ਦੇ ਵਿੱਚ, ਬਹੁਤ ਹੀ ਵਧੀਆ ਰੇਟ 'ਚ। ਤੇ ਬਾਈ ਨੇ ਇਹ ਵੀ ਕਿਹਾ ਵੀ ਸਾਡੇ ਤੋਂ ਅਸੀਂ ਬਠਿੰਡੇ 'ਚ ਸਾਰੇ ਪਤਾ ਕੀਤਾ ਸੀ, ਪਰ ਇੱਥੋਂ ਆਏ ਆ ਉਹ ਜੇਬੀ ਮੋਟਰਜ਼ ਵਾਲਿਆਂ ਕੋਲੇ। ਉਹ ਤੁਸੀਂ ਵੀਡੀਓ ਦੇਖਣੀ ਹੈ, ਬਾਈ ਦੀ ਜ਼ੁਬਾਨੀ ਬਾਈ ਕੀ ਕਹਿੰਦੇ ਆ। ਉਸ ਤੋਂ ਪਹਿਲਾਂ ਤੁਹਾਨੂੰ ਅਸੀਂ ਗੱਡੀਆਂ ਦਾ ਰਿਵਿਊ ਦੇ ਰਹੇ ਹਾਂ। ਬਾਈ, ਇਹ ਜਿਹੜੀ ਗੱਡੀ ਹੈ, ਇਹ ਗੱਡੀ ਬਾਰੇ ਬਾਈ ਜੀ।
ਇਹ ਇਹ Honda Amaze ਆ ਜੀ, ਦੋ ਹਜ਼ਾਰ ਚੌਦਾਂ ਮਾਡਲ ਆ, ਐਸ ਐਮ ਟੀ ਵੇਰੀਐਂਟ ਆ ਜੀ।
ਜੀ ਠੀਕ ਹੈ ਜੀ ਬਾਈ।
ਹਾਂਜੀ, ਪਚੱਤਰ ਹਜ਼ਾਰ ਜੈਨੂਅਨ ਚੱਲੀ ਹੋਈ ਹੈ ਜੀ।
ਠੀਕ ਹੈ ਜੀ।
ਡਿਮਾਂਡ ਤਿੰਨ ਲੱਖ ਦਸ ਹਜ਼ਾਰ ਆ ਜੀ।
ਠੀਕ ਹੈ ਬਾਈ।
ਹਾਂ, ਤਿੰਨ ਕੁ ਲੱਖ ਰੁਪਏ ਦੇ ਦਾਂਗੇ ਜੀ ਆਪਾਂ ਐਨ ਓ ਸੀ।
ਤਿੰਨ ਲੱਖ ਬਿਲਕੁਲ ਓਰੀਜਨਲ, ਕੋਈ ਚੱਕਰ ਫੇਰ ਕਾਗਜ਼ਾਂ ਪੱਤਰਾਂ ਦਾ?
ਹਾਂਜੀ, ਐਨ ਓ ਸੀ ਨਾਲ ਜੀ। ਹਾਂਜੀ ਹਾਂਜੀ। ਉਹਦੀ ਗਾਰੰਟੀ ਹੈ ਜੀ ਫੁੱਲ ਬਟਾ ਫੁੱਲ।
ਲੋਨ ਕਰਵਾ ਦੋਗੇ ਬਾਈ?
ਹਾਂਜੀ ਹਾਂਜੀ, ਹੋ ਜੂ ਵੀਰੇ।
ਠੀਕ ਹੈ ਜੀ।
ਹਾਂ, ਦੋ ਲੱਖ ਅੱਸੀ ਪਚਾਸੀ ਹਜ਼ਾਰ ਰੁਪਇਆ ਲੋਨ ਹੋ ਜੂ ਇਹ ਤੇ।
ਠੀਕ ਹੈ ਜੀ। ਇੱਕ ਬਾਈ ਆ ਵੀ ਖੜੀ ਹੈ ਹੋਂਡਾ ਵਾਲਿਆਂ ਦੀ, ਕਿਹੜੀ ਹੈ ਜੀ?
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪੀਬੀ ਨੰਬਰ ਕਾਰ ਆ ਜੀ, ਬਠਿੰਡਾ ਨੰਬਰ ਦੀ।
ਜੀ ਠੀਕ ਹੈ ਵੀਰੇ।
ਹਾਂਜੀ,
ਤੇ ਇੱਕ ਵੀ ਗੱਡੀ ਆਪਣੀ ਕੋਲ ਇਸ ਤੋਂ ਪਹਿਲਾਂ ਸੇਲ ਹੋਈ ਹੈ, ਉਹ ਆਪਾਂ ਦਿਖਾਵਾਂਗੇ ਵੀਡੀਓ 'ਚ।
ਹਾਂਜੀ। ਹਾਂਜੀ ਹਾਂਜੀ।
ਕਿੰਨੇ ਦੀ ਸੇਲ ਹੋਈ ਹੈ?
ਉਹ ਹਾਂਜੀ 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 ਵੀਰੇ, ਉਹ ਆਪਣੇ ਕੋਲ ਕੱਲ ਹੀ ਆਏ ਸੀ।
ਬਠਿੰਡੇ ਤੋਂ ਲੈ ਕੇ ਗਏ ਆ ਵੀਰ ਹਨਾ? ਕੱਲ ਆਏ ਸੀ।
ਹਾਂਜੀ ਹਾਂਜੀ, ਸਾਰਾ ਮੇਲਾ ਘੁੰਮ ਕੇ ਆਏ ਸੀ ਜੀ ਉਹ ਆਪਣੇ ਕੋਲੇ, ਤੇ ਉਹ ਆਪਾਂ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ ਦਿੱਤੀ ਹੈ ਜੀ।
ਠੀਕ ਹੈ ਜੀ। ਖੁਸ਼ ਹੋ ਕੇ ਗਏ ਆ।
ਐਮੀਓ ਆ ਜੀ, ਹਾਈਲੈਂਡ ਪਲੱਸ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਜੀ ਬਾਈ। ਠੀਕ ਹੈ ਜੀ।
ਮੀਟਰ ਪੇਂਟ ਦੀ ਉਹਦੀ ਵੀ ਗਾਰੰਟੀ ਸੀ।
ਠੀਕ ਹੈ ਬਾਈ।
ਹਾਂਜੀ।
ਬਾਈ ਦੇ ਬਾਈ ਸ਼ੋਰੂਮ ਦੇ ਵਿੱਚ ਆਪਾਂ ਤੁਸੀਂ ਇੱਕ ਵਾਰੀ ਜ਼ਰੂਰ ਆਉਣਾ ਹੈ। ਬਾਈ ਦਾ ਜਿਹੜਾ ਸ਼ੋਰੂਮ ਹੈ, ਬਾਈ ਤੁਹਾਨੂੰ ਦੱਸਣਗੇ ਬਾਈ ਆਪਣੇ ਸ਼ੋਰੂਮ ਕਿੱਥੇ ਹੈ ਬਠਿੰਡੇ 'ਚ।
ਆਪਣਾ ਜੀ ਜੇਵੀ ਮੋਟਰ, ਨਾਰਥ ਸਟੇਟ, ਗਗਨ ਗੈਸਟ ਹਸਪੀਟਲ ਦੇ ਨਾਲ ਹੀ ਹੈ ਜੀ ਬਿਲਕੁਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਉੱਪਰ ਬਾਈ ਮੋਬਾਈਲ ਨੰਬਰ ਵੀ ਚੱਲ ਰਿਹਾ, ਪੂਰਾ ਐਡਰੈਸ ਵੀ ਚੱਲ ਰਿਹਾ। ਇਹ ਬਾਈ ਗੱਡੀ ਇਹ ਜਿਹੜੀ ਹੈਗੀ ਹੈ, ਇਹਦਾ ਆਪਣਾ ਕੀ ਰੇਟ ਹੈ ਵੀਰੇ?
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਜੀ ਵੀਰੇ।
ਬਠਿੰਡਾ ਨੰਬਰ ਹੈ ਜੀ।
ਠੀਕ ਹੈ ਵੀਰੇ।
ਮੋਗਾ, ਸੌਰੀ, ਪੰਜਾਬ ਨੰਬਰ ਆ।
ਜੀ ਬਾਈ।
ਹਾਂਜੀ।
ਠੀਕ ਹੈ, ਇਹ ਕੀ ਰੇਟ ਲੱਗ ਜੂ ਬਾਈ?
ਇਹਦਾ ਵੀਰੇ ਤੁਹਾਡੇ ਲਈ ਇੱਕੋ ਹੀ ਰੇਟ ਹੈ ਜੀ, ਚਾਰ ਲੱਖ ਸੱਠ ਹਜ਼ਾਰ ਰੁਪਏ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਚਾਰ ਲੱਖ ਸੱਠ ਹਜ਼ਾਰ। ਜਿਹੜਾ ਬੰਦਾ ਬਾਈ ਸ਼ੇਅਰ ਕਰਕੇ ਉਹ ਰੇਟ ਉਹਨਾਂ ਲਈ ਡਿਸਕਾਊਂਟ ਹੁੰਦਾ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਬਾਈ ਆਹ ਗੱਡੀ ਬਹੁਤ ਸੋਹਣੀ ਹੈ, ਬਸ ਸੀਟਾਂ ਕਿੰਨੀਆਂ ਸੋਹਣੀਆਂ, ਤੁਸੀਂ ਕੋਈ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ।
ਇਹਦੀ ਜੀ ਹਾਂਜੀ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਜੀ ਬਾਈ।
ਡੈਲਟਾ ਮਾਡਲ ਆ।
ਠੀਕ ਹੈ ਬਾਈ।
ਮੀਟਰ ਪੇਂਟ ਦੀ ਇਹਦੀ ਵੀ ਗਾਰੰਟੀ ਹੈ ਜੀ।
ਠੀਕ ਹੈ ਬਾਈ।
ਜੈਨੂਨ ਚੱਲੀ ਹੈ ਇਹ, ਪਚੱਤਰ ਅੱਸੀ ਹਜ਼ਾਰ ਦੇ ਆਸੇ-ਪਾਸੇ ਚੱਲੀ ਹੈ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਪਝੱਤਰ ਅੱਸੀ ਹਜ਼ਾਰ ਦੀ ਸਾਰੀ ਓਰੀਜਨਲ ਹੈ ਬਾਈ?
ਸਾਰੀ ਸਾਰੀ ਮੀਟਰ ਪੇਂਟ ਦੀ ਫੁੱਲ ਬਟਾ ਫੁੱਲ ਗਾਰੰਟੀ ਹੈ, ਦੋਨੇ ਚਾਬੀਆਂ ਜੀ।
First owner?
First owner ਦੀ ਕਾਰ ਆ।
ਫਸਟ ਓਨਰ ਹੈ ਬਾਈ।
ਹਾਂਜੀ
ਫਸਟ ਓਨਰ ਗੱਡੀ ਬਾਈ ਕਿਤੋਂ ਆਪਾਂ ਜਿਵੇਂ ਜਾਣਦੇ ਆ ਕਿਤੇ ਘੱਟ ਹੀ ਮਿਲਦੀ ਹੈ, ਪਰ ਬਾਈ ਕੋਲ ਜਿੰਨੀਆਂ ਵੀ ਗੱਡੀਆਂ ਫਸਟ ਓਨਰ ਹੀ ਹੈ।
ਹਾਂਜੀ ਹਾਂਜੀ।
ਤੇ ਕੀ ਗੱਡੀ ਖੜੀ ਹੈ ਵੀਰੇ?
ਇਹ ਹੈਗੀ ਆ ਦੋ ਹਜ਼ਾਰ ਅਠਾਰਾਂ ਮਾਡਲ ਹੋਂਡਾ ਅਮੇਜ ਆ ਜੀ, ਆਟੋਮੈਟਿਕ ਦੇ ਵਿੱਚ।
ਆਟੋਮੈਟਿਕ ਹੈ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹਦਾ ਵੀ ਮੰਨ ਲਓ ਓਰੀਜਨਲ ਪੇਂਟ ਆ ਸਾਰਾ ਜੀ।
ਠੀਕ ਹੈ ਜੀ।
ਹਾਂਜੀ, ਸਿੰਗਲ ਓਨਰ ਦੀ ਕਾਰ ਆ ਜੀ।
ਜੀ ਬਾਈ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਇਹ ਸਿੰਗਲ ਓਨਰ ਹੈ ਬਾਈ ਜੀ। ਕਿੰਨੇ ਦੀ ਛੱਡ ਦੋਗੇ ਆਪਣੇ ਲਈ ਜੇ ਕਿਸੇ ਵੀਰ ਨੇ ਵੀਡੀਓ ਦੇਖ ਕੇ ਆਉਣਾ ਹੈ?
ਇਹ ਵੀਰੇ ਹਾਂਜੀ ਹਾਂਜੀ, ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ ਤੁਹਾਡੇ ਵਾਸਤੇ।
ਪੰਜ ਲੱਖ ਦੀ ਜੀ।
ਹਾਂਜੀ।
ਬਾਈ ਇਹਨਾਂ ਰੇਟ ਕਿਉਂ ਜਾਇਜ਼ ਹੈ?
ਇਹ ਬਈ ਆਏ ਆ ਵੀ ਰੇਟ।
ਅਮਰਤ ਬਾਈ ਥੋੜਾ ਰੇਟ ਬਹੁਤ ਵਧੀਆ ਯਾਰ, ਕੀ ਕਾਰਨ ਤੁਸੀਂ ਮਤਲਬ ਇਹ
ਹਾਂਜੀ ਹਾਂਜੀ ਹਾਂਜੀ। ਵੀ ਅਸੀਂ ਥੋੜੇ ਮਾਰਜਨ ਤੇ ਖੇਡਦੇ ਜੀ।
ਮਤਲਬ ਜੇਬ ਨਹੀਂ ਭਰਦੇ?
ਨਾ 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 ਜੀ, ਆਪਣਾ ਉਹ ਕੰਮ ਨਹੀਂ।
ਠੀਕ ਹੈ।
ਹਾਂਜੀ
ਜਿਵੇਂ ਹੁਣ ਅਸੀਂ ਦੇਖਿਆ ਬਾਈ ਗੱਡੀ ਲੈ ਕੇ ਗਏ ਆ, ਅਸੀਂ ਉਹ ਵੀਡੀਓ ਵੀ ਮਗਰ ਲੱਗੀ ਹੋਈ ਹੈ, ਦੇਖੋਗੇ ਖੁਸ਼ ਹੋ ਕੇ ਗਏ। ਉਹ ਕਹਿੰਦੇ ਬਾਈ ਅਸੀਂ ਇਹ ਸਾਰਾ ਹੀ ਰੇਟ ਪਤਾ ਕੀਤਾ, ਕਹਿੰਦੇ ਬਾਈ ਦਾ ਸਵਾਲ ਹੈਗਾ ਜਿਹੜੀ ਗੱਡੀ ਲਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਇਹ ਗੱਡੀਆਂ ਵੀ ਆਪਣੀਆਂ ਵੀਰੇ?
ਹਾਂਜੀ ਹਾਂਜੀ। ਇਹ ਵੀ ਆਪਣੀਆਂ, ਇਹ ਆਪਣੇ ਕੋਲ ਹਾਂ ਕੱਲ ਪਾਰਟੀ ਖੜਾ ਕੇ ਗਈ ਹੈ ਜੀ ਵੇਚਣ ਨੂੰ।
ਠੀਕ ਹੈ ਬਾਈ। ਇਹ ਕਿਹੜੀ ਹੈ ਜੀ? ਅੱਛਾ ਠੀਕ ਹੈ ਜੀ।
ਹਾਂ, ਦੂਜੇ ਨਾਂ ਦੀ ਹੈ ਜੀ, ਪੀਵੀ ਨੰਬਰ ਕਾਰ ਆ।
ਠੀਕ ਹੈ ਵੀਰੇ। ਜਿਹੜੇ ਬਾਈ ਕਿਸਾਨ ਜਥੇਬੰਦੀਆਂ ਵਾਲੇ ਆ ਨਾ, ਉਹ ਮਤਲਬ ਕੀ ਇਹ ਬੰਦੇ ਕੱਟੜ ਹੁੰਦੇ ਆ ਤੇ ਵਿਸ਼ਵਾਸ ਘੱਟ ਕਰਦੇ ਆ, ਪਰ ਬਾਈਆਂ ਤੇ ਵਿਸ਼ਵਾਸ ਕੀਤਾ, ਅੰਦਰ ਝੰਡਾ ਦੇਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਕਿਸਾਨ ਯੂਨੀਅਨ ਵਾਲਾ ਬਾਈ ਕੋਲੇ ਗੱਡੀ ਦੇ ਕੇ ਗਏ ਆ ਵੀ ਬਾਈ ਤੇ ਇੰਨਾ ਕੁ ਵਿਸ਼ਵਾਸ ਹੈ, ਕਿਉਂਕਿ ਸਰਦਾਰ ਬੰਦਾ ਸਰਦਾਰ ਤੇ ਵੈਸੇ ਵਿਸ਼ਵਾਸ ਹੁੰਦਾ ਹੈ।
ਹਾਂਜੀ। ਹਾਂ ਹਾਂ, ਚਾਰ ਲੱਖ ਰੁਪਏ ਦੀ ਕਹਿੰਦੇ ਸੀ ਬਈ ਆਪਾਂ ਨੂੰ।
ਠੀਕ ਹੈ ਜੀ।
ਹਾਂ, ਵੇਚਣ ਵਾਸਤੇ ਖੜਾ ਕੇ ਗਏ, ਕੱਲ ਹੀ ਆਏ ਸੀ ਮੇਲੇ 'ਤੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਇਹ ਮਤਲਬ ਸੇਲ ਹੋ ਜੂਗੀ। ਠੀਕ ਹੈ ਜੀ। ਸੋ ਬਾਈ ਤੁਸੀਂ ਆਉਣਾ ਕਿੱਥੇ ਹੈ? ਜੇਬੀ ਮੋਟਰਜ਼, ਉੱਪਰ ਪੂਰਾ ਮੋਬਾਈਲ ਨੰਬਰ ਹੈ, ਪੂਰਾ ਐਡਰੈਸ ਆ, ਬਾਈਆਂ ਦੇ ਨੰਬਰ ਚੱਲ ਰਹੇ ਹੈ।
ਹਾਂਜੀ
ਤੁਸੀਂ ਜਿਹੜੇ ਬਾਈ ਵੀਡੀਓ ਦੇਖ ਕੇ ਆਊ ਉਹਦੇ ਲਈ ਦਸ ਹਜ਼ਾਰ ਵੀਡੀਓ ਸ਼ੇਅਰ ਕਰਕੇ ਆਊਗਾ, ਬਾਈ ਕੋਲੇ ਆਉਣਗੇ, ਉਹਨਾਂ ਦਾ ਵਧੀਆ ਮਾਣ ਤਾਣ, ਉਹਨਾਂ ਨੂੰ ਗਿਫਟ ਦਿੱਤੇ ਜਾਣਗੇ। ਤੇ ਇੰਨਾ ਕੁ ਵਧੀਆ ਹੀਰਾ ਇਨਸਾਨ ਆ ਸਾਡਾ ਬਾਈ।
ਹਾਂਜੀ ਹਾਂਜੀ।
ਚਾਹ ਪਾਣੀ ਤੋਂ ਬਿਨਾਂ ਬੰਦਾ ਕਿਸੇ ਨੂੰ ਮੋੜਦਾ ਨਹੀਂਗਾ। ਚਾਹ ਪਾਣੀ ਦੀ ਸਾਡੀ ਗਾਰੰਟੀ ਹੈ, ਚੰਗੀ ਗੱਡੀ ਦੀ, ਚੰਗੀ ਗੱਡੀ ਦੇ ਬਾਈਆਂ ਦਾ ਜੈਨੂਅਨ ਕੰਮ ਹੈ, ਉਹਦੀ ਅਸੀਂ ਗਾਰੰਟੀ ਲੈਂਦੇ ਆ। ਆਉਣਾ ਕਿੱਥੇ ਹੈ? ਜੇਬੀ ਮੋਟਰਜ਼ ਬਠਿੰਡਾ ਵਿਖੇ। ਇੱਕ ਵਾਰੀ ਬਾਈ ਤੁਸੀਂ ਆਓਗੇ, ਮੈਂ ਕਹਿੰਦਾ ਬਾਰ-ਬਾਰ ਆਓਗੇ। ਚੰਗੇ ਬੰਦੇ ਕੋਲੇ ਬੰਦਾ ਹਰ ਹੁੰਦਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।
ਧੰਨਵਾਦ ਸਰ।
ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਜੇਬੀ ਮੋਟਰਜ਼ ਵਾਲਿਆਂ ਦਾ ਬਹੁਤ ਵਧੀਆ ਨਾਂ ਹੈ ਤੇ ਬਠਿੰਡੇ ਦੇ ਵਿੱਚ ਅਮਰਤ ਬਾਈ ਨੂੰ ਤੁਸੀਂ ਸਾਰੇ ਜਾਣਦੇ ਹੋ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ, ਤੁਸੀਂ ਸਾਡੀ ਸਾਡੀ ਸਾਰੀ ਵੀਡੀਓ ਦੇਖਣੀ ਹੈ। ਵੀਡੀਓ ਤੋਂ ਪਹਿਲਾਂ ਜਿਹੜਾ ਇਹ ਸ਼ਾਰਟ ਹੈ ਸਾਡਾ, ਇਹ ਗੱਡੀ ਸੇਲ ਹੋਈ ਹੈ ਮੇਲੇ ਤੇ, ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਠੀਕ ਹੈ ਵੀਰੇ?
ਵਧੀਆ ਜੀ।
ਬਾਈ, ਤੁਸੀਂ ਬਾਈ ਅਮਰਤ ਕੋਲੇ ਆਏ ਹੋ ਜੇਬੀ ਮੋਟਰਜ਼ ਦੇ ਵਿੱਚ, ਕਹਿੰਦੇ ਬਠਿੰਡੇ ਚ ਬਾਈਆਂ ਦਾ ਪੂਰਾ ਨਾਂ ਚੱਲਦਾ ਹੈ। ਐਡਾ ਵੱਡਾ ਕਾਰ ਬਾਜ਼ਾਰ ਹੈ ਬਾਈ, ਘੱਟੋ ਘੱਟ ਵੀ ਮੈਨੂੰ ਲੱਗਦਾ ਕਿੰਨੇ ਕੁ ਵੀਰੇ ਕਾਰ ਬਾਜ਼ਾਰ ਵਾਲੇ ਹੋਣਗੇ ਇੱਥੇ?
ਇੱਥੇ ਬਠਿੰਡੇ ਦੇ ਵਿੱਚ ਅੱਸੀ ਪਚਾਸੀ ਕਾਰ ਬਾਜ਼ਾਰ ਆ ਜੀ।
ਜਿਹੜੇ ਇੱਥੇ ਲਗਾਏ ਹੋਏ ਆ ਜੀ?
ਇੱਥੇ ਚਾਲੀ ਕਾ ਜੀ।
ਚਾਲੀ ਕੁ ਚਾਲੀ ਦੇ ਵਿੱਚੋਂ ਬਾਈ ਤੁਸੀਂ ਇੱਥੇ ਗੱਡੀ ਬਾਈਆਂ ਕੋਲੋਂ ਖਰੀਦੀ ਹੈ, ਤੁਹਾਨੂੰ ਬਾਈਆਂ ਦੇ ਵਿੱਚ ਕੀ ਹੈ ਇਹਦਾ ਖਾਸ ਲੱਗਿਆ?
ਇਹ ਖਾਸ ਇਹੀ ਹੈ ਬਸ ਵੀ ਜਦੋਂ ਅਸੀਂ ਘੁੰਮੇ ਸਾਰਾ ਬਾਜ਼ਾਰ ਹੈ, ਪਰ ਸਾਨੂੰ ਮਤਲਬ ਆਪਣੀ ਪਸੰਦ ਦੀ ਜਾਂ ਗੱਡੀ ਨਹੀਂ ਮਿਲੀ।
ਜੀ ਬਾਈ।
ਦੇਖਿਆ ਬਹੁਤ ਹੈ, ਉਹ ਜਿਵੇਂ ਕਹਿ ਦਿੰਦੇ ਨਾ ਵੀ ਉਹ ਲਸ਼ਕਾਤੀ ਘਰੇ ਜਾਂਦੀ ਭਾਵੇਂ ਰੰਡੀ ਹੋ ਜਾਏ, ਉਹ ਹਿਸਾਬ ਹੈ।
ਜੀ
ਦੇਖਿਆ ਨੇ ਪਰ ਪਸੰਦ ਨਹੀਂ ਆਈ।
ਠੀਕ ਹੈ ਜੀ।
ਪਰ ਇੱਥੇ ਜਦੋਂ ਆ ਕੇ ਦੇਖਿਆ, ਇਹਨਾਂ ਕੋਲੇ ਕ- ਕਾਫੀ ਗੱਡੀਆਂ ਖੜੀਆਂ ਨੇ।
ਮਤਲਬ ਉਹਨਾਂ ਵਾਂਗੂ ਲੋਕਾਂ ਵਾਂਗੂ ਆਇਆ ਨਹੀਂ ਵੀ ਪਾਲਿਸ਼ ਮਾਰੀ ਹੋਈ ਹੈ।
ਮਾਰੀ ਹੋਈ ਹੈ, ਹਾਂ।
ਇੰਜਨ ਤੋਂ ਲੈ ਕੇ ਬਾਡੀ ਦੇ ਸਾਰਾ ਓਰੀਜਨਲ।
ਇੰਜਨ ਤੋਂ ਲੈ ਕੇ ਸਾਰਾ ਓਰੀਜਨਲ ਹੈ, ਹਾਂਜੀ।
ਠੀਕ ਹੈ ਜੀ।
ਸਾਰੀ ਜੋ ਵੀ ਇਹਦੇ ਵਿੱਚ ਹੈ, ਉਹ ਇਹਨਾਂ ਨੇ ਸੱਚ ਦੱਸਿਆ ਵੀ ਲੱਗੀ ਹੈ, ਨਹੀਂ ਲੱਗੀ, ਕੀ ਹੈ ਕੀ ਨਹੀਂ, ਜੋ ਕੁਝ ਵੀ ਹੈ ਸਾਰਾ ਇਹਨਾਂ ਨੇ ਸੱਚ ਦੱਸਿਆ ਹੈ।
ਜੀ। ਅਮਰਤ ਬਾਈ, ਗੱਡੀਆਂ ਦੀ ਗਾਰੰਟੀ ਲੈਂਦੇ ਆਪਾਂ?
ਕੋਈ ਗੱਲ
ਹਾਂਜੀ ਹਾਂਜੀ ਬਈ, ਮੀਟਰ ਪੇਂਟ ਦੀ ਗਾਰੰਟੀ ਹੈ ਜੀ।
ਮੀਟਰ ਦੀ, ਪੇਂਟ ਦੀ, ਇੰਜਨ ਦੀ?
ਫੁੱਲ ਗਾਰੰਟੀ ਹੈ ਜੀ, ਇੰਜਨ ਦੀ ਵੀ ਫੁੱਲ।
ਠੀਕ ਹੈ ਜੀ। ਵੀਰੇ, ਕਿਹੜੀ ਗੱਡੀ ਹੈ ਇਹ?
ਇਹ ਐਮਓ ਜੀ, ਹਾਈਲੈਂਡ ਹਾਈਲੈਂਡ ਪਲੱਸ ਮਾਡਲ।
ਠੀਕ ਹੈ ਜੀ। ਮਾਡਲ ਕਿਹੜਾ ਵੀਰੇ?
ਦੋ ਹਜ਼ਾਰ ਸਤਾਰਾਂ ਜੀ।
ਦੋ ਹਜ਼ਾਰ ਸਤਾਰਾਂ। ਕਿੰਨੇ ਦੀ ਬਣ ਗਈ ਵੀਰੇ ਆਪਾਂ ਨੂੰ?
ਇਹ ਵੀਰ ਜੀ ਆਪਾਂ ਨੂੰ ਪੈ ਗਈ ਤਿੰਨ ਲੱਖ ਤੇ ਅੱਸੀ ਹਜ਼ਾਰ।
ਤਿੰਨ ਅੱਸੀ ਦੀ ਪੈ ਗਈ। ਸਾਰਾ ਮਤਲਬ ਫਸਟ ਓਨਰ ਕਿ ਸੈਕੰਡ ਸੀਗੀ ਜੀ?
First owner.
First owner ਹੈ। ਦੇਖੋ ਵੀਰੇ, ਜਿਹੜੇ ਫੇਸਬੁੱਕ ਵਿਦਵਾਨ ਕਈ ਕਮੈਂਟ ਕਰਨ ਲੱਗ ਜਾਂਦੇ ਥੱਲੇ, ਉਹਨਾਂ ਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ। ਇਹ ਜਿਹੜੇ ਡਾਕੂਮੈਂਟ ਸਮੇਤ ਗੱਡੀ ਤੁਸੀਂ ਦੇਖ ਸਕਦੇ ਹੋ, ਬਾਈ ਦੇ ਨਾਂ ਜਿਹੜੀ ਗੱਡੀ ਇਹ ਹੋ ਅਹ ਹੋ ਚੁੱਕੀ ਹੈ। ਇਹ ਡਾਕੂਮੈਂਟ ਹੈ ਤੇ ਕਿਸੇ ਵੀਰ ਨੇ ਗੱਡੀ ਖਰੀਦਣੀ ਹੈ, ਹਜੇ ਬਾਈ ਨਾਲ ਗੱਲਬਾਤ ਕਰਾਂਗੇ। ਪੂਰੀ ਵੀਡੀਓ ਨਾਲ ਜੁੜੇ ਰਹੋ, ਕਿਉਂਕਿ ਤੁਹਾਨੂੰ ਅਸੀਂ ਗੱਡੀਆਂ ਦੇ ਕੱਲੀ ਕੱਲੀ ਗੱਡੀ ਦੇ ਰਿਵਿਊ ਦਿਵਾਉਣੇ ਆ।
ਇਹ ਹੋਰ ਵੀ ਇੱਕ ਗੱਲ ਹੈ, ਇਹਨਾਂ ਦੇ ਕੋਲੇ ਦ- ਦੂਜੇ ਗੱਡੀਆਂ ਨਾਲੋਂ ਜੋ ਰੇਟ ਹੈ ਉਹ ਵੀ ਇਹਨਾਂ ਨੇ ਸਸਤੇ ਹੈ।
ਹਾਂਜੀ। ਸਸਤੇ ਹੈ। ਜੀ।
ਹੋਰ ਗੱਡੀਆਂ ਅਸੀਂ ਸੇਮ ਇਹਦੇ ਨਾਲ ਦੇ ਹੋਰ ਮਾਡਲ ਵੀ ਦੇਖੇ ਨੇ, ਉਹ ਰੇਟ ਹੀ ਬੜਾ ਉੱਚਾ ਦੱਸੀ ਜਾਂਦੇ ਸੀ।
ਜੀ। ਜੀ।
ਇਹਨਾਂ ਕੋਲ ਆਇਆ, ਇਹਨਾਂ ਨੇ ਰੇਟ ਹੀ ਉਹ ਜਾਇਜ਼ ਦੱਸਿਆ ਵੀ ਅਗਲਾ ਕਹਿੰਦਾ ਨਾ ਵੀ ਪਹਿਲਾਂ ਆਪਾਂ ਵੱਧ ਦੱਸਦੇ, ਬਾਅਦ ਚ ਘਟਾਉਂਦੇ ਰਹਿਣਗੇ।
ਠੀਕ ਹੈ ਜੀ। ਕਿੰਨੇ ਕੁ ਕਿੰਨੇ ਕੁ ਜਗ੍ਹਾ ਤੋਂ ਪਤਾ ਕੀਤਾ ਵੀਰੇ ਰੇਟ?
ਇਹ ਘੱਟੋ ਘੱਟ ਇੱਥੇ ਹੈਗੇ ਆ ਪੱਚੀ ਤੀਹ ਬੰਦਿਆਂ ਨੂੰ ਮਿਲ ਕੇ ਆਏ ਆ। ਚਾਰ ਪੰਜ ਨਾਲ ਅਸੀਂ ਗੱਲ ਵੀ ਕੀਤੀ।
ਠੀਕ ਹੈ ਜੀ। ਠੀਕ ਹੈ ਜੀ, ਰੇਟ ਸਹੀ ਲੱਗੇ।
ਰੇਟ ਸਹੀ ਲੱਗਿਆ, ਹਾਂ।
ਸੋ ਦੋਸਤੋ, ਕਹਿੰਦੇ ਵੀ ਸਰਦਾਰ ਬੰਦਾ ਵੈਸੇ ਜੈਨੂਅਨ ਹੁੰਦਾ ਹੈ, ਸਰਦਾਰ ਬੰਦਾ ਕਿਸੇ ਨਾਲ ਨਾ ਤਾਂ ਮਾੜੀ ਕਰੇ ਤੇ ਨਾ ਹੀ ਮਾੜੀ ਉਹਦੇ ਖੂਨ ਦੇ ਵਿੱਚ ਹੁੰਦੀ ਹੈ। ਬਾਈ ਅਮਰਤ ਸਾਡਾ ਬਹੁਤ ਹੀ ਪਿਆਰਾ ਭਰਾ ਹੈ। ਬਾਈ ਨੂੰ ਸਾਡੇ ਫਸਟ ਟਾਈਮ ਮਿਲਿਆ, ਪਰ ਬੰਦੇ ਦਾ ਫਸਟ ਟਾਈਮ ਪਤਾ ਲੱਗ ਜਾਂਦਾ ਚੰਗੇ ਤੇ ਮਾੜੇ ਦਾ। ਅਸੀਂ ਵੀ ਗਾਰੰਟੀ ਲੈਂਦੇ ਆ ਬੂਟਾ ਗਰਾਰੀ ਤੇ ਦੋ ਲੱਖ ਚੌਦਾਂ ਹਜ਼ਾਰ, YouTube ਤੇ ਲੱਖ ਹੈ ਤੇ Instagram ਤੇ ਗਿਆਰਾਂ ਹਜ਼ਾਰ। ਅਸੀਂ ਬਾਈ ਦੀ ਗਾਰੰਟੀ ਲੈਂਦੇ, ਬਾਈ ਦਾ ਕੰਮ ਮਾੜਾ ਨਹੀਂ ਹੋ ਸਕਦਾ। ਪੂਰੀ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਅਸੀਂ ਕਾਰ ਦੇ ਰਿਵਿਊ ਦਿਖਾਉਂਦੇ ਆ। ਬਾਈਆਂ ਕੋਲੇ ਕਾਰ ਇੱਕ ਨਹੀਂ, ਬਹੁਤ ਹੀ ਗੱਡੀਆਂ ਹੈ। ਤੇ ਆਉਣਾ ਕਿੱਥੇ ਆ, ਉੱਪਰ ਪੂਰਾ ਮੋਬਾਈਲ ਨੰਬਰ ਤੇ ਐਡਰੈਸ ਹੈ, ਵੀਡੀਓ ਨਾਲ ਜੁੜੇ ਰਹੋ ਜੀ।